ਉਨਾਂ ਦੀ ਮਤਬ ਜੀ ਵੀ ਕਹਿੰਦੇ ਸੁਖਵੀਰ ਬਾਦਲ ਨੇ 10 ਕੱਢਤੇ ਕੱਲ ਮੈਂ ਖਬਰ ਸੁਣੀ ਸੁਖਵੀਰ ਬਾਦਲ ਨੇ ਕਹਿੰਦੇ 10 ਲੀਟਰ ਕੱਢਤੇ ਮੈਂ ਕਿਹਾ ਹੈਗੇ ਕਿੰਨੇ ਸੀ ਪਹਿਲਾਂ 10 ਕੀ ਸੀ ਉਹੀ ਕੱਢਤੇ ਹੁਣ ਫਿਰ ਕੀ ਕਰੋਗੇ ਤੱਕੜੀ ਕਿੱਧਰ ਗਈ ਫਿਰ ਹੁਣ ਉਹ ਤੱਕੜੀ ਦੀਆਂ ਰस्सियां ਟੁੱਟ ਗਈਆਂ ਇਹ ਆਪਾਂ ਨੂੰ ਕਹਿੰਦੇ ਹੁੰਦੇ ਸੀ ਨਾ ਥੋੜਾ ਝਾੜੂ ਖਿੱਲਰ ਗਿਆ ਮੈਂ ਉਦੋਂ ਕਹਿੰਦਾ ਹੁੰਦਾ ਸੀ ਉਹ ਤੱਕੜੀ ਦੀ ਇੱਕ ਰੱਸੀ ਟੁੱਟ ਜੇ ਉਹ ਤੋਲਣ ਜੋਗੀ ਨਹੀਂ ਰਹਿੰਦੀ ਪੰਜੇ ਚੋਂ ਇੱਕ ਉਂਗਲ ਇੱਧਰ ਉੱਧਰ ਕਰਦੀ ਹੈ ਪਤਾ ਨਹੀਂ ਹੋਰ ਹੀ ਅਲਣਾ ਕੋਟ ਜਾ ਬਣ ਜਾਂਦਾ ਕੀ ਉਹ ਨਹੀਂ ਰਹਿੰਦਾ ਝਾੜੂ ਤਾਂ ਫੇਰ ਵੀ ਦੋ ਚਾਰ ਤਿੱਲੇ ਕਮਜ਼ੋਰ ਹੋਣ ਵਿੱਚੋਂ ਨਿਕਲ ਜਾਂਦਾ ਸਫਾਈ ਕਰਦਾ ਰਹਿੰਦਾ ਹੈ ਝਾੜੂ ਨੂੰ ਕੋਈ ਖਤਰਾ ਨਹੀਂ ਤੁਸੀਂ ਆਪਣੀਆਂ ਤਕੜੀਆਂ ਪੰਜੇ ਦੇਖ ਲਓ ਬਸ ਸੋ ਬਹੁਤ ਤੁਹਾਡਾ ਇਸ ਗੱਲੋਂ ਸਤਿਕਾਰ ਕਰਦਾ ਮੈਂ ਕਿ ਤੁਸੀਂ ਸਾਡੇ ਮੇਰੇ ਇਲਾਕੇ ਦੇ ਲੋਕ ਹੋ ਜਦੋਂ ਮਰਜੀ ਆਪਣਾ ਪੁੱਤ ਸਮਝ ਕੇ ਆਪਣਾ ਛੋਟਾ ਵੱਡਾ ਭਾਈ ਸਮਝ ਕੇ ਜਦੋਂ ਮਰਜੀ ਮੈਨੂੰ ਰੋਕ ਲਿਓ ਬਾਹ ਫੜ ਕੇ ਰੋਕ ਲਿਓ ਆਪਾਂ ਇਹਨਾਂ ਪਿੰਡਾਂ ਵਾਸਤੇ ਕਦੇ ਇਹਨਾਂ ਪਿੰਡਾਂ ਤੋਂ ਵੱਡੇ ਨਹੀਂ ਹੋ ਸਕਦੇ ਕਹਿੰਦੇ ਬੰਦਾ ਕਦੇ ਵੀ ਜਿੱਥੇ ਮਰਜੀ ਪਹੁੰਚ ਜੇ ਪਰ ਆਪਣੇ ਪੁਰਾਣੇ ਯਾਰਾਂ ਦੋਸਤਾਂ ਤੋਂ ਪੁਰਾਣੇ ਟੀਚਰਾਂ ਤੋਂ ਔਰ ਪੁਰਾਣੇ ਆਪਣੇ ਸੱਭਿਆਚਾਰ ਤੋਂ ਵੱਡਾ ਨਹੀਂ ਹੋ ਸਕਦਾ ਕਦੇ ਵੀ ਸੋ ਵੀਰੋ ਤੁਸੀਂ ਮੇਰੇ ਛੋਟੇ ਵੱਡੇ ਭਾਈਓ ਜਦੋਂ ਇਲੈਕਸ਼ਨ ਲੜਦੇ ਆ ਤੁਸੀਂ ਤਾਂ ਕਮਾਲ ਹੀ ਕਰ ਦਿੰਨੇ ਹੋ ਇਸ ਵਾਰ ਵੀ ਤੁਸੀਂ ਕਰਤੀ ਕਮਾਲ ਪੌਣੇ 2 ਲੱਖ ਤੇ ਮੀਤ ਮੀਤ ਨੂੰ ਜਿਤਾਇਆ ਸੰਗਰੂਰ ਤੋਂ ਔਰ ਜਾ ਕੇ ਉਹ ਮੁੰਡਾ ਬੋਲ ਵੀ ਰਿਹਾ ਬਹੁਤ ਵਧੀਆ ਬੋਲ ਰਿਹਾ ਪਾਰਲੀਮੈਂਟ ਚ ਇਹੋ ਜੇ ਬੁਲਾਰੇ ਭੇਜੋ ਜਿਹੜੇ ਆਪਣੇ ਇੱਥੋਂ ਦਾ ਪਤਾ ਲੱਗੇ ਵੀ ਹਾਂ ਸੰਗਰੂਰ ਤੋਂ ਆਇਆ ਕੋਈ ਤੇ ਬੋਲਣ ਵਾਲਾ ਹੀ ਹੋਊਗਾ ਕੋਈ ਸੰਗਰੂਰ ਤੋਂ ਪਹਿਲਾਂ ਆਪਾਂ ਭੇਜੀ ਗਏ ਇਹਨਾਂ ਨੂੰ ਉਹਨੇ ਬੋਲਿਆ ਵਾਲੇ ਹੈ ਨਹੀਂ ਕੱਖ ਨਾ ਹੀ ਬੋਲਣਾ ਆਉਂਦਾ ਸੀ ਹਿੰਦੀ ਨੂੰ ਪੈਂਦੇ ਆ ਪੰਜਾਬੀ ਬੋਲੋ ਯਾਰ ਆਰਾਮ ਨਾਲ ਉੱਥੇ ਹਣਾ ਚੰਦੂ ਮਾਜਰਾ ਹਿੰਦੀ ਬੋਲਣ ਲਾਇਆ ਉਹ ਹੈ ਜੀ ਹਿੰਦੀ ਨਾਲ ਮੈਨੂੰ ਸਮਝ ਆਵੇ ਸਪੀਕਰ ਮੈਨੂੰ ਪੁੱਛੀ ਜਾਂਦੀ ਸੀ ਇਹ ਕਿਆ ਬੋਲ ਰਹਾ ਹੈ ਮੈਂ ਕਹਾ ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ ਕੀ ਬੋਲ ਰਹਾ ਹੈ ਹੈਨਾ ਤਾਂ ਮੈਡਮ ਜੀ ਆਪਣਾ ਝੁਗਾ ਚੱਕ ਕੇ ਤੇ ਆਪਣਾ ਹੀ ਢ ਨਾਂਗਾ ਹੋਤਾ ਹੈ ਉਹ ਕਹਿੰਦੀ ਇਹ ਕਿਆ ਹੋਤਾ ਹੈ ਮੈਂ ਕਹਾ ਜੀ ਉਹ ਕੀ ਕਰੀਏ ਹਾਂ ਮੈਡਮ ਜੀ ਅਬ ਸਾਂਪ ਲੰਘ ਗਿਆ ਹੈ ਲੀ ਕੂਟ ਰਹੇ ਹਨ ਉਹ ਮੈਂ ਕਹਿੰਦੀ ਇਹ ਕਿਆ ਹੋਤਾ ਹੈ ਮੈਂ ਕਹਾ ਜੀ ਮੈਂ ਪੁੱਛੋ ਹੀ ਨਾ ਹੁਣ ਤੁਸੀਂ ਬਸ ਉਹ ਮੈਨੂੰ ਪੁੱਛਿਆ ਕਰੇ ਵੀ ਜੇ ਕਿਹ ਖਾ ਹੁੰਦਾ ਹੈ ਕੋਈ ਅਨਪਾਰਲੀਮੈਂਟਰੀ ਲਫਜ਼ ਤੋਂ ਨਹੀਂ ਹੈ ਹੈ ਨਾ ਮੈਡਮ ਜੀ ਜੋ ਸੁਖ ਛਾਜੂ ਕੇ ਚਵਾਰੇ ਬਲਖਣਾ ਬੁਖਾਰੇ ਹੈ ਨਾ ਮੈਂ ਕਿਹਾ ਤੂੰ ਮਹਾਵਰੇ ਜ਼ਰੂਰ ਬੁਲਉਨੇ ਆਂ ਹਿੰਦੀ ਚ ਮਹਾਵਰੇ ਤਾਂ ਆਪਦੀ ਭਾਸ਼ਾ ਚ ਚੰਗੇ ਲੱਗਦੇ ਆਂ ਨੋ ਜੀ ਨੋ ਨਾ ਮੈਡਮ ਐਸਾ ਨਹੀਂ ਹੁੰਦਾ ਹੈ ਹਾਂ ਕੁੱਤੀ ਔਰ ਚੋਰ ਰਲ ਚੁਕੇ ਹੈ ਔਰ ਜੀਏ ਤੋ ਪੰਗਾ ਹੋ ਗਿਆ ਹੈ ਪੰਜਾਬ ਮੋ ਕੰਨੀ ਕੀ ਹੋ ਗਿਆ ਮੈਨੂੰ ਬਤਾ ਦੋ ਹਨਾ ਉਹ ਬਾਅਦ ਚ ਪੁੱਛਦੀ ਸੀ ਵੀ ਕੱਟਣਾ ਕੁੱਟਣਾ ਤਾਂ ਨਹੀਂ ਵਿੱਚੋਂ ਕੁਝ ਕੋਈ ਗਾਲ ਬੋਲਤਾ ਨਹੀਂ ਕੱਢ ਗਿਆ ਹਨਾ ਤੇ ਮੈਂ ਕਹਿੰਦਾ ਸੀ ਮੰਗ ਜੀ ਗਾਲ ਤਾਂ ਨਹੀਂ ਕੱਢੀ ਪਰੂੰ ਸਮਝ ਮੈਨੂੰ ਵੀ ਨਹੀਂ ਆਈ ਹਿੰਦੀ ਵੀ ਆਉਂਦੀ ਹੋਈ ਹੈ ਠੀਕ ਹੈ ਨਾ ਕਾਦੇ ਵਾਸਤੇ ਪੰਗੇ ਲਈ ਜਨ ਜੋ ਨਹੀਂ ਬੋਲਨੀ ਆਉਂਦੀ ਉੱਥੇ ਪੰਜਾਬੀ ਚ ਬੋਲ ਲਓ ਜਦੋਂ ਹੈਗਾ ਉੱਥੇ ਪ੍ਰੋਵੀਜ਼ਨ ਕਿ ਪੰਜਾਬੀ ਚ ਗੱਲ ਕਰਨੀ ਹੈ ਬੋਲੋ ਪੰਜਾਬੀ ਚ ਆ ਬੀਤ ਪੰਜਾਬੀ ਚ ਬੋਲਿਆ ਹੁਣ ਸਾਰੇ ਉਹ ਹੁਣ ਰਾਜਾ ਬੜਿੰਗ ਚਲੇ ਗਿਆ ਚੰਦੂਮਾਨੀ ਵਾਲੀ ਪਦਵੀ ਉਹਨੇ ਲੈ ਲਈ ਉਹ హిਿੰਦੀ ਤੈਨੂੰ ਨਹੀਂ ਆਉਂਦੀ ਨਾ ਬੋਲ ਯਾਰ ਉਹ ਉਹ ਹਿੰਦੀ ਚ ਪੈ ਨਿਕਲਦਾ ਪਤਾ ਨਹੀਂ ਕੀ ਕਹਿੰਦਾ ਉਹ ਹਨਾ ਸੋ ਇਸ ਕਰਕੇ ਵੀਰੋ ਇਹਨਾਂ ਨੂੰ ਪਤਾ ਹੀ ਨਹੀਂ ਆਪਣੀ ਪਾਸ਼ਾ ਦੀ ਵੈਲਿਊ ਦਾ ਆਪਾਂ ਪੰਜਾਬੀ ਬੋਲੋ ਪੰਜਾਬੀ ਬੋਲਣ 'ਚ ਸ਼ਰਮ ਮਹਿਸੂਸ ਕਿਉਂ ਕਰਦੇ ਹੋ ਵੀ ਕੋਈ ਕੋਈ ਕਿਸੇ ਗੱਲੋਂ ਕਮੀ ਹੈ ਕੋਈ ਪਾਸ਼ਾ 'ਚ ਕਮੀ ਹੈ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਉਹਦੇ ਵਿੱਚ ਹਜੇ ਪੰਜਾਬੀ ਨਹੀਂ ਐਡ ਕੀਤੀ ਅਸੀਂ ਪੰਜਾਬੀ ਐਡ ਕਰਾ ਰਹੇ ਆ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਮਿਲ ਕੇ ਕੰਮ ਕਰਾਂਗੇ ਮੇਰੇ ਕੋਲੇ ਪਾਤਰ ਸਾਹਿਬ ਆਏ ਸੀ ਚਲੋ ਦੁਨੀਆ 'ਚ ਨਹੀਂ ਰਹੇ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਜੇ ਪੰਜਾਬੀ ਨਾ ਹੋਈ ਆਪਾਂ ਪਿੱਛੇ ਰਹਿ ਜਾਾਂਗੇ ਤਾਂ ਅਸੀਂ ਸਾਰਾ ਐਫਰਟਸ ਕਰ ਰਹੇ ਆ ਸਾਰੇ ਮਿਲ ਕੇ ਵੱਡੇ ਵੱਡੇ ਜਿਹੜੇ ਸਾਹਿਤਕਾਰ ਨੇ ਕਵੀ ਨੇ ਉਹਨਾਂ ਨਾਲ ਮਿਲ ਕੇ ਤੇ ਪੰਜਾਬੀ ਯੂਨੀਵਰਸਿਟੀ ਨਾਲ ਮਿਲ ਕੇ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਭਾਸ਼ਾ ਜਿਹੜੀ ਹੈ ਉਹਨੂੰ ਵਿੱਚ ਐਡ ਕਰਾਵਾਂਗੇ ਸੋ ਇਹ ਆਪਣੀਆਂ ਕਿਉਂਕਿ ਆਪਾਂ ਪੰਜਾਬੀ ਆਪਾਂ ਤਾਂ ਜੋ ਜੰਮੇ ਆ ਉਦੋਂ ਲੋਰੀਆਂ ਪੰਜਾਬੀ ਚ ਮਿਲੀਆਂ ਜਦੋਂ ਦੁਨੀਆ ਤੋਂ ਜਾਣਾ ਵੈਣ ਵੀ ਪੰਜਾਬੀ ਚ ਪਹਿਣਗੇ ਜਦੋਂ ਮਰਨ ਤੋਂ ਲੈ ਕੇ ਜੰਮਣ ਤੱਕ ਹੈ ਹੀ ਪੰਜਾਬੀ ਐ ਫਿਰ ਹੋਰ ਕਾਦੇ ਵਾਤੇ ਪੰਗਾ ਲੈਣਾ ਹਾਂ ਜਿੱਥੇ ਜ਼ਰੂਰਤ ਹੈ ਕੋਈ ਨੈਸ਼ਨਲ ਲੈਵਲ ਦਾ ਮੁੱਦਾ ਹੈ ਉੱਥੇ ਬੋਲ ਲਓ ਉੱਥੇ ਹਿੰਦੀ ਬੋਲ ਲਓ ਚਲੋ